ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਹੀ ਪਤਾ ਹੈ ਕਿ ਮੂਲ ਮੰਤਰ ਦੀ ਸਿੱਖ ਧਰਮ ਵਿੱਚ ਕੀ ਅਹਿਮੀਅਤ ਹੈ। ਮੂਲ ਮੰਤਰ ਸਿੱਖ ਧਰਮ ਦਾ ਆਧਾਰ ਹੈ। ਇਹ ਉਹ ਬੁਨਿਆਦੀ ਪਵਿੱਤਰ ਬਾਣੀ ਹੈ ਜੋ ਸਾਨੂੰ ਰੱਬ ਦੀ ਹਕੀਕਤ ਬਾਰੇ ਦੱਸਦੀ ਹੈ। ਗੁਰੂ ਨਾਨਕ ਦੇਵ ਜੀ ਨੇ ਇਸ ਦੇ ਰਾਹੀਂ ਸਾਰਾ ਰੂਹਾਨੀ ਰਸਤਾ ਇੱਕ ਸਰੀਕ ਲਫ਼ਜ਼ਾਂ ਵਿੱਚ ਸਾਂਝਾ ਕੀਤਾ। ਇਹ ਸਾਨੂੰ ਦੱਸਦਾ ਹੈ ਕਿ ਰੱਬ ਇੱਕ ਹੈ, ਉਹ ਸਦਾ ਸੱਚ ਹੈ, ਉਹ ਸਭ ਕੁਝ ਰਚਣ ਵਾਲਾ ਹੈ, ਉਸ ਨੂੰ ਕਿਸੇ ਦਾ ਡਰ ਨਹੀਂ, ਉਸ ਨੂੰ ਕਿਸੇ ਨਾਲ ਵੈਰ ਨਹੀਂ। ਉਹ ਅਕਾਲ ਹੈ, ਜਨਮ ਮਰਨ ਤੋਂ ਪਰੇ ਹੈ, ਆਪਣੀ ਹੀ ਜੋਤ ਹੈ ਤੇ ਗੁਰੂ ਜੀ ਦੀ ਕਿਰਪਾ ਨਾਲ ਮਿਲਦਾ ਹੈ। ਇੱਕ ਓੰਕਾਰ, ਇੱਕ ਰੱਬ ਹੀ ਸਭ ਕੁਝ ਹੈ। ਇੱਕ ਓੰਕਾਰ ਇੱਕ ਸੰਕੇਤਿਕ ਸੰਕੇਤ ਹੈ ਜੋ ਦੱਸਦਾ ਹੈ ਕਿ ਇਹ ਸ੍ਰਿਸ਼ਟੀ, ਇਹ ਕਾਇਨਾਤ ਇੱਕ ਹੀ ਸਰੋਤ ਤੋਂ ਨਿਕਲੀ ਹੈ। ਇੱਕ ਮਤਲਬ ਇੱਕ, ਨਾ ਕੋਈ ਹੋਰ। ਓੰਕਾਰ ਜੋ ਆਕਾਰ ਵਿੱਚ ਵੀ ਹੈ ਤੇ ਆਕਾਰ ਤੋਂ ਪਰੇ ਵੀ। ਰੱਬ ਹਰ ਜਗ੍ਹਾ ਹੈ, ਪਵਨ ਵਿੱਚ, ਪਾਣੀ ਵਿੱਚ, ਅੱਗ ਵਿੱਚ, ਪੱਥਰ ਵਿੱਚ। ਨਾ ਹੀ ਉਹ ਹਿੰਦੂ ਹੈ, ਨਾ ਹੀ ਉਹ ਮੁਸਲਮਾਨ, ਨਾ ਉਹ ਦੇਹੀ ਵਿੱਚ ਬੱਧ ਹੈ। ਇਹ ਸ਼ਬਦ ਸਾਡੀ ਸੋਚ ਦੀ ਹੱਦ ਤੋਂ ਪਰੇ ਹੈ। ਇਹ ਸਾਨੂੰ ਇੱਕ ਰੱਬ ਨਾਲ ਜੋੜਦਾ ਹੈ ਜੋ ਹਮੇਸ਼ਾ ਨਾਲ ਹੈ। ਸਤਿਨਾਮ, ਉਸ ਦਾ ਨਾਮ ਸਦਾ ਸੱਚ ਹੈ। ਇਹ ਰੱਬ ਦੀ ਹਸਤੀ, ਉਸ ਦੀ ਪਹਿਚਾਣ ਸੱਚ ਤੇ ਟਿਕੀ ਹੋਈ ਹੈ। ਜਦੋਂ ਦੁਨੀਆ ਦੇ ਨਾਅਰੇ ਮੁੱਕ ਜਾਣਗੇ, ਰੱਬ ਦਾ ਨਾਮ ਅਟੱਲ ਰਹੇਗਾ। ਸਤਿਨਾਮ ਦੀ ਵਿਆਖਿਆ ਸਾਨੂੰ ਸਿਖਾਉਂਦੀ ਹੈ ਕਿ ਰੱਬ ਦੇ ਨਾਮ ਦਾ ਜਾਪ ਹੀ ਸਾਡੀ ਆਤਮਿਕ ਖੁਰਾਕ ਹੈ। ਜੇ ਸੱਚੇ ਦਿਲੋਂ ਨਾਮ ਜਪਿਆ ਜਾਏ ਤਾਂ ਅੰਧਕਾਰ ਰੋਸ਼ਨ ਹੋ ਜਾਂਦਾ ਹੈ, ਜਿਹੜਾ ਨਾਮ ਸਾਡੀ ਅੰਦਰਲੀ ਦੁਨੀਆ ਨੂੰ ਵੀ ਬਦਲ ਸਕਦਾ ਹੈ। ਕਰਤਾ ਪੁਰਖ। ਕਰਤਾ ਪੁਰਖ ਤੋਂ ਭਾਵ ਕਿ ਪਰਮਾਤਮਾ ਹੀ ਰਚਨਹਾਰ ਹੈ। ਉਸਨੇ ਹੀ ਸਭ ਕੁਝ ਕੀਤਾ ਹੈ ਤੇ ਉਸਨੇ ਹੀ ਇਹ ਸਾਰਾ ਪਸਾਰਾ ਪਸਾਰਿਆ ਹੋਇਆ ਹੈ। ਰੱਬ ਕੁਦਰਤ ਦਾ ਮਾਲਕ ਹੈ। ਆਕਾਸ਼ਾਂ ਦੇ ਤਾਰੇ, ਸਮੁੰਦਰ ਦੀਆਂ ਲਹਿਰਾਂ, ਹਵਾ ਦਾ ਰੁੱਖ, ਸਭ ਉਸ ਦੀ ਹੀ ਕਲਾ ਹੈ। ਸਾਡੀ ਜ਼ਿੰਦਗੀ ਦੀਆਂ ਚੜ੍ਹਤਾਂ ਉਤਾਰਾਂ ਵੀ ਉਸ ਦੀ ਰਜ਼ਾ ਨਾਲ ਹੀ ਹੁੰਦੀਆਂ ਹਨ। ਇਹ ਪਿਆਰ ਸਿਖਾਉਂਦਾ ਹੈ ਕਿ ਰੱਬ ਵੱਡਾ ਕਾਰਸਾਜ਼ ਹੈ। ਸਾਨੂੰ ਹਰ ਹਾਲਤ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ ਤੇ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਵੀ ਇਸ ਸ੍ਰਿਸ਼ਟੀ ਨੂੰ ਨਹੀਂ ਰਚ ਸਕਦਾ।
ਨਿਰਭਉ ਨਿਰਵੈਰ। ਉਹ ਨਾ ਕਿਸੇ ਤੋਂ ਡਰਦਾ ਹੈ ਤੇ ਨਾ ਹੀ ਕਿਸੇ ਨਾਲ ਵੈਰ ਰੱਖਦਾ ਹੈ। ਨਿਰਭਉ ਦਾ ਮਤਲਬ ਹੈ ਕਿ ਜੋ ਸਦਾ ਨਿਰਭੀਕ ਹੋਵੇ, ਜਿਸ ਨੂੰ ਕਿਸੇ ਦਾ ਵੀ ਡਰ ਨਾ ਹੋਵੇ। ਪਰਮਾਤਮਾ ਨਿਰਭਉ ਹੈ, ਉਸ ਨੂੰ ਕਿਸੇ ਦਾ ਵੀ ਡਰ ਨਹੀਂ। ਨਿਰਵੈਰ ਤੋਂ ਭਾਵ ਹੈ ਕਿ ਜਿਸ ਦੇ ਦਿਲ ਵਿੱਚ ਕਿਸੇ ਲਈ ਕੋਈ ਵੀ ਵੈਰ ਨਾ ਹੋਵੇ, ਸਿਰਫ ਪੂਰਨ ਪਿਆਰ ਹੋਵੇ। ਪਰਮਾਤਮਾ ਦੇ ਮਨ ਵਿੱਚ ਕਿਸੇ ਲਈ ਕੋਈ ਵੀ ਵੈਰ ਨਹੀਂ ਹੈ। ਉਹ ਨਿਰਭਉ ਤੇ ਨਿਰਵੈਰ ਹੈ। ਉਹ ਨਾ ਹੀ ਕਿਸੇ ਤੋਂ ਡਰਦਾ ਹੈ ਤੇ ਨਾ ਹੀ ਕਿਸੇ ਨਾਲ ਵੈਰ ਕਰਦਾ ਹੈ। ਇਹ ਗੁਣ ਸਾਨੂੰ ਸਿਖਾਉਂਦੇ ਹਨ ਕਿ ਅਸੀਂ ਵੀ ਐਸਾ ਜੀਵਨ ਜੀਵਨ ਦੀ ਕੋਸ਼ਿਸ਼ ਕਰੀਏ। ਨਾ ਡਰੋ, ਨਾ ਕਦੇ ਵੈਰ ਰੱਖੋ। ਇਹੀ ਰੱਬ ਦੀ ਰਾਹੇ ਜੀਵਨ ਹੈ। ਅਕਾਲ ਮੂਰਤ। ਉਹ ਅਕਾਲ ਹੈ ਜਿਸ ਦੀ ਮੂਰਤ ਕਦੇ ਵੀ ਨਹੀਂ ਮਰਦੀ। ਅਕਾਲ ਜਿਹੜਾ ਕਦੇ ਮਰਦਾ ਨਹੀਂ, ਜਿਸ ਉੱਤੇ ਸਮਾਂ ਕੋਈ ਅਸਰ ਨਹੀਂ ਕਰ ਸਕਦਾ, ਜਿਸ ਉੱਤੇ ਕੋਈ ਹਾਲਾਤ ਕੋਈ ਅਸਰ ਨਹੀਂ ਕਰ ਸਕਦਾ। ਮੂਰਤ ਤੋਂ ਭਾਵ ਹੈ ਜਿਸ ਦਾ ਰੂਪ ਸਦਾ ਬਣਿਆ ਰਹਿੰਦਾ ਹੈ। ਅਸੀਂ ਤਾਂ ਮਾਇਆ ਦੇ ਹੱਥੀਂ ਬੱਧ ਹਾਂ, ਪਰ ਰੱਬ ਸਦਾ ਕਾਇਮ ਰਹਿਣ ਵਾਲੀ ਇੱਕ ਜੋਤ ਹੈ। ਇਹ ਸ਼ਬਦ ਸਾਨੂੰ ਸਮਝਾਉਂਦਾ ਹੈ ਕਿ ਰੱਬ ਹਮੇਸ਼ਾ ਨਾਲ ਹੈ, ਉਹ ਕਦੇ ਖਤਮ ਨਹੀਂ ਹੁੰਦਾ। ਅਜੂਨੀ। ਅਜੂਨੀ ਦਾ ਭਾਵ ਹੈ ਕਿ ਪਰਮਾਤਮਾ ਕਿਸੇ ਵੀ ਜੂਨ ਵਿੱਚ ਨਹੀਂ ਆਉਂਦਾ। ਉਹ ਜਨਮ ਮਰਨ ਦੇ ਗੇੜ ਤੋਂ ਮੁਕਤ ਹੈ। ਉਹ ਨਾ ਹੀ ਜਨਮ ਲੈਂਦਾ ਹੈ ਤੇ ਨਾ ਹੀ ਮਰਦਾ ਹੈ। ਅਸੀਂ ਲੱਖਾਂ ਜੂਨਾਂ 'ਚ ਘੁੰਮ ਰਹੇ ਹਾਂ, ਪਰ ਰੱਬ ਅਜੂਨੀ ਹੈ। ਉਹ ਸਦਾ ਇੱਕੋ ਜਿਹਾ, ਨਾ ਉਸ ਦਾ ਕੋਈ ਆਰੰਭ ਹੈ ਤੇ ਨਾ ਹੀ ਉਸ ਦਾ ਕੋਈ ਅੰਤ ਹੈ। ਇਹ ਗੁਣ ਸਾਨੂੰ ਆਤਮਿਕ ਮੁਕਤੀ ਵੱਲ ਲੈ ਜਾਂਦਾ ਹੈ, ਜਿੱਥੇ ਰੱਬ ਨਾਲ ਮਿਲਾਪ ਹੋ ਸਕਦਾ ਹੈ। ਸੈਭੰ। ਸੈਭੰ ਤੋਂ ਭਾਵ ਹੈ ਕਿ ਉਹ ਆਪ ਵਿੱਚੋਂ ਆਪ ਪ੍ਰਗਟ ਹੋਇਆ ਹੈ। ਉਸ ਨੂੰ ਕਿਸੇ ਨੇ ਨਹੀਂ ਬਣਾਇਆ, ਨਾ ਹੀ ਕੋਈ ਰਚਨਹਾਰ ਹੈ ਉਸ ਤੋਂ ਉੱਪਰ। ਪਰਮਾਤਮਾ ਸਭ ਕੁਝ ਆਪ ਹੀ ਕਰਨ ਕਰਾਵਣ ਵਾਲਾ ਹੈ। ਇਹ ਪ੍ਰਭੂ ਨਿਰਲੇਪ ਹੈ, ਸੰਪੂਰਨ ਹੈ। ਜਿੱਥੇ ਕੁਝ ਨਹੀਂ ਸੀ, ਉੱਥੇ ਵੀ ਉਹ ਆਪ ਸੀ। ਇਹ ਸਾਨੂੰ ਸਿਖਾਉਂਦਾ ਹੈ ਕਿ ਸਭ ਕੁਝ ਉਸ ਤੋਂ ਨਿਕਲਿਆ, ਉਹ ਖੁਦ ਕਿਸੇ ਦਾ ਮੁਹਤਾਜ ਨਹੀਂ ਹੈ।
ਗੁਰ ਪ੍ਰਸਾਦ। ਇਹ ਸਾਰੀ ਸਮਝ ਸਾਨੂੰ ਗੁਰੂ ਦੀ ਕਿਰਪਾ ਨਾਲ ਮਿਲਦੀ ਹੈ। ਬਿਨਾਂ ਗੁਰੂ ਦੇ ਸੱਚੀ ਸੂਝ ਨਹੀਂ ਆਉਂਦੀ। ਗੁਰੂ ਰਾਹੀਂ ਹੀ ਰੱਬ ਤੱਕ ਪਹੁੰਚ ਹੈ। ਜਿਵੇਂ ਸੂਰਜ ਦੀ ਰੋਸ਼ਨੀ ਚੰਦਰਮਾ ਤੇ ਪੈਂਦੀ ਹੈ, ਉਹੀ ਰੋਸ਼ਨੀ ਚੰਦਰਮਾ ਰਾਤ ਨੂੰ ਧਰਤੀ ਉੱਤੇ ਪਾ ਦਿੰਦਾ ਹੈ। ਐਸੇ ਹੀ ਗੁਰੂ ਰੱਬ ਦੀ ਜੋਤ ਸਾਨੂੰ ਤਕਾਉਂਦਾ ਹੈ। ਗੁਰਬਾਣੀ ਵਿੱਚ ਕਿਹਾ ਗਿਆ ਹੈ ਕਿ ਬਿਨ ਸਤਿਗੁਰ ਕਿਨੇ ਨਾ ਪਾਇਓ। ਸੈਭੰ। ਸੈਭੰ ਤੋਂ ਭਾਵ ਹੈ ਕਿ ਉਹ ਆਪ ਵਿੱਚੋਂ ਆਪ ਪ੍ਰਗਟ ਹੋਇਆ ਹੈ। ਉਸ ਨੂੰ ਕਿਸੇ ਨੇ ਨਹੀਂ ਬਣਾਇਆ, ਨਾ ਹੀ ਕੋਈ ਰਚਨਹਾਰ ਹੈ ਉਸ ਤੋਂ ਉੱਪਰ। ਪਰਮਾਤਮਾ ਸਭ ਕੁਝ ਆਪ ਹੀ ਕਰਨ ਕਰਾਵਣ ਵਾਲਾ ਹੈ। ਇਹ ਪ੍ਰਭੂ ਨਿਰਲੇਪ ਹੈ, ਸੰਪੂਰਨ ਹੈ। ਜਿੱਥੇ ਕੁਝ ਨਹੀਂ ਸੀ, ਉੱਥੇ ਵੀ ਉਹ ਆਪ ਸੀ। ਇਹ ਸਾਨੂੰ ਸਿਖਾਉਂਦਾ ਹੈ ਕਿ ਸਭ ਕੁਝ ਉਸ ਤੋਂ ਨਿਕਲਿਆ, ਉਹ ਖੁਦ ਕਿਸੇ ਦਾ ਮੁਹਤਾਜ ਨਹੀਂ ਹੈ। ਗੁਰ ਪ੍ਰਸਾਦ। ਇਹ ਸਾਰੀ ਸਮਝ ਸਾਨੂੰ ਗੁਰੂ ਦੀ ਕਿਰਪਾ ਨਾਲ ਮਿਲਦੀ ਹੈ। ਬਿਨਾਂ ਗੁਰੂ ਦੇ ਸੱਚੀ ਸੂਝ ਨਹੀਂ ਆਉਂਦੀ। ਗੁਰੂ ਰਾਹੀਂ ਹੀ ਰੱਬ ਤੱਕ ਪਹੁੰਚ ਹੈ। ਜਿਵੇਂ ਸੂਰਜ ਦੀ ਰੋਸ਼ਨੀ ਚੰਦਰਮਾ ਤੇ ਪੈਂਦੀ ਹੈ, ਉਹੀ ਰੋਸ਼ਨੀ ਚੰਦਰਮਾ ਰਾਤ ਨੂੰ ਧਰਤੀ ਉੱਤੇ ਪਾ ਦਿੰਦਾ ਹੈ। ਐਸੇ ਹੀ ਗੁਰੂ ਰੱਬ ਦੀ ਜੋਤ ਸਾਨੂੰ ਤਕਾਉਂਦਾ ਹੈ। ਗੁਰਬਾਣੀ ਵਿੱਚ ਕਿਹਾ ਗਿਆ ਹੈ ਕਿ ਬਿਨ ਸਤਿਗੁਰ ਕਿਨੇ ਨਾ ਪਾਇਓ। ਆਓ ਮੂਲ ਮੰਤਰ ਨੂੰ ਸਿਰਫ ਉਚਾਰਨ ਹੀ ਨਹੀਂ, ਜੀਵਨ ਵਿੱਚ ਵਸਾਉਣ ਦੀ ਕੋਸ਼ਿਸ਼ ਕਰੀਏ। ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਨੂੰ ਦਿਲੋਂ ਅਮਲ ਕਰੀਏ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। Gursikhi Views ਤੇ ਹੋਰ ਵੀ ਰੂਹਾਨੀ ਵੀਡੀਓਜ਼ ਲਈ ਜੁੜੇ ਰਹੋ। ਸਬਸਕ੍ਰਾਈਬ ਕਰ ਲਵੋ ਜੀ, ਤਾਂ ਜੋ ਗੁਰੂ ਦੀ ਰਿਹਾਇਸ਼ੀ ਗੱਲ ਤੁਹਾਡੇ ਤੱਕ ਸਿੱਧੀ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।